ਅੱਧ ਵਾਲਮੀਕੀ ਆਸ਼ਰਮ ਧੂਣਾ ਸਾਹਿਬ ٹرسٹ ਦੇ ਪ੍ਰਮੁੱਖ ਗੱਦੀ ਨਿਸ਼ੀਨ ਸਤਕੁਰ ਮਲਕੀਤ ਨਾਚੀ ਵੱਲੋਂ ਸਮੂਹ ਸੰਗਤਾਂ ਨੂੰ ਲੋੜੀ ਅਤੇ ਮਾਗੀ ਦੀਆਂ ਦਿੱਤੀਆਂ ਗਈਆਂ ਮੁਬਾਰਕਾਂ ਨਾਲ ਹੀ ਅਗਮ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਧੂਮ ਧਾਮ ਨਾਲ ਮਨਾਇਆ ਗਿਆ ਇਸ ਮੌਕੇ ਉਨਾ ਸਾਹਿਬ ٹرسٹ ਦੇ ਚੇਅਰਮੈਨ ਓਮ ਪ੍ਰਕਾਸ਼ ਗੱਭਰ ਜੀ ਅਤੇ ਪ੍ਰੈਸ ਸਕੱਤਰ ਆਲ ਇੰਡੀਆ ਅਸ਼ੋਕ ਮਹਲੋਤਰਾ ਅਤੇ ਸਮੂਹ ਸੰਗਤਾਂ ਵੱਲੋਂ ਦਿੱਤੀ ਗਈ ਵਧਾਈ ਜੋ ਬੋਲੇ ਸੋਨਰ ਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਹਿਬ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ ਸਹਿਬ ਸਤਿਗੁਰ ਹਰੀਨਾਥ ਮਹਾਰਾਜ ਕੀ ਜੈ ਸਭੂ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਤੇ ਜੋ ਲੋੜੀ ਦਾ ਦਿਹਾੜ ਤੇ ਅੱਜ ਜੋ ਮਾਗੀ ਦਾ ਦਿਹਾੜਿਆ ਸਾਰਿਆਂ ਚ ਦੇਸ਼ਾਂ ਵਿੱਚ ਦੇਸ਼ਾਂ ਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਨੇ ਆ ਉਹਦੇ ਨਾਲ ਨਾਲ ਜੋ ਸਾਡੇ ਆਗਮ ਜੀ ਗੰਗਨਾਥ ਜੀ ਦਾ ਜੋ ਅੱਜ ਕੇਕ ਕਟਿਆ ਤੇ ਜਨਮ ਦਿਨ ਮਨਾਇਆ ਗਿਆ। ਰਿਸ਼ਿ ਵਿਧਾੜੇ ਦੀ ਵੀ ਸੁਭਿਧਾੜੇ ਦੀ ਸਾਰਿਆਂ ਨੂੰ ਸੰਗਤ ਨੂੰ ਲੱਖ ਲੱਖ ਵਧਾਈ ਦਿੰਨੇ ਆ। ਜਯਾ ਵਾਲਮੀਕੀ ਹਰ ਹਰ ਵਾਲਮੀਕੀ। ਮਾਗੀ ਦਾ ਬੜਾ ਭਾ ਘਬਰਿਆ ਦਿਨ ਚੜਿਆ। ਮੈਂ ਤਾਂ ਵਾਲਮੀਕੀ ਤੀਰਥੇ ਤੰਦ ਮਲਕੀਨਾ ਜੀ ਮਹਾਰਾਜ ਜੀ ਨੂੰ ਇੱਕ ਛੋਟੇ ਜੇ ਬਾਲਕ ਦਾ ਉਹਦੇ ਮਾਂ ਪਿਓ ਨੇ ਪ੍ਰਦਾਨ ਕੀਤਾ ਸੀ। ਆਗਮਨਾਤ ਜਿਹਦਾ ਅਜ ਸ਼ੁਭ ਦਿਹਾੜਾ ਜਨਮ ਅੜਿਸ਼ਦਾ ਪੂਰਨ ਸੰਤਾ ਨੇ ਮਨਾਇਆ ਅੱਜ ਸ਼ੁਭ ਦਿਹਾੜੀ ਦੀ ਲੱਖ ਲੱਖ ਬਧਾਈ ਦਿੰਦਾ ਹਾਂ ਕਿ ਭਾਵਨ ਬਾਲਮੀਕੀਤ ਸੰਤ ਪਰਿਵਾਰ ਦਾ ਇੱਕ ਮੈਂਬਰ ਹੋਰ ਵਧਿਆ ਕਿਉਂਕਿ ਜਿੰਨੇ ਹੀ ਸੰਤ ਮਹਾਪੁਰਸ਼ਾਂ ਦੇ ਪਰਿਵਾਰ ਦੇ ਵੱਧਾ ਹੋਵੇ ਉਹਨਾਂ ਬਰਕਤਾਂ ਬੰਦੀਆਂ ਹਨ ਇਸ ਸ਼ੁਭ ਦਿਹਾੜੇ ਦੇ ਤੇ ਸੰਤ ਮਲਕੀ ਨੇ ਅੱਜ ਮਾਰੀ ਨੇ ਇੱਕ ਨਿਰਣਾ ਕੀਤਾ ਹੈ 9 ਫਰਵਰੀ ਨੂੰ ਸਤੁਰ ਗਿਆਨ ਦਾ ਜੀ ਮਾਰੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ 10 ਫਰਵਰੀ ਨੂੰ ਜੋ ਜੀਲ ਜਤਰਾ ਉਹ ਨਹੀਂ ਚਾਰਜ ਘਟ ਕੇ ਆਈ ਸੀ ਬੜਾ ਸ਼ਦਵਾ ਪੂਰਵਕ ਦਿਨ ਨੂੰ ਮਨਾਇਆ ਜਾਵੇਗਾ ਉਸ ਦਿਨ ਆਪਾਜਾਂ ਨੂੰ ਟ੍ਰਾਈਸਾਈਕਲ ਵਿਦਵਾਨ ਨੂੰ ਮਸ਼ੀਨਾ ਤੇ ਗਰੀਬ ਨਾਰੀਆਂ ਨੂੰ ਵੀ ਮਸ਼ੀਨਾ ਦਿੱਤੀਆਂ ਜਾਣਗੀਆਂ ਜਿਹਦੇ ਨਾਲ ਸ਼ੁਭ ਦਿਹਾੜਾ ਸ਼ਦਵਾ ਪੂਜਕ ਹੋ ਮਨਾਇਆ ਜਾਵੇਗਾ ਉਹ ਸਾਰੇ ਰਲ ਮਿਲ ਕੇ ਪਵਨ ਬਾਲਮੀ ਕੀ ਤੀ ਦੀ ਸ਼ੁਭਨ ਹੁਰ ਬਧਾਈਏ ਲਾ ਰੰਗ ਦਾ ਤੀਰਗ ਮਾਨ ਵਾਲੇ ਝੰਡੇ ਦੀ ਸ਼ੋਭਾ ਤਾਂ ਹੀ ਵਾਦੀ ਆ ਜੀ ਗਤ ਸੰਤਾ ਹੂ ਮਾ ਕੇ ਉਦਮ ਝੰਡੇ ਆਪਣੇ ਗੱਡੀਆਂ ਨੂੰ ਮੋਟਰਸਾਈਕਲਾਂ ਨੂੰ ਬੰਨ ਕੇ ਆਉਣ ਤੇ ਨਾਲ ਗੁਰੂ ਮਹਾਰਾਜ ਦੇ ਨਾਮ ਦਾਮ ਨੂੰ ਲੈ ਕੇ ਚੜ੍ਹਦੀ ਗਲਤ ਲੈ ਕੇ ਜਾਣ ਧੰਨਵਾਦ ਜੈ ਬਾਲਮਕੀ ਹਰ ਹਰ ਬਾਲਮਕੀ ਪੰਜਾਬ ਪੀਰਾਂ پیغمبرਾਂ ਦੀ ਧਰਤੀ ਜਿੱਥੇ ਕੇ ਸਾਲ ਦੇ ਵਿੱਚ 12 ਮਹੀਨਾ ਹੀ ਕੋਈ ਨਾ ਕੋਈ ਮੇਲਾ ਹੁੰਦਾ ਹੈ ਅੱਜ ਵੀ ਉਹ ਸ਼ੁਭ ਦਿਹਾੜਾ ਹੈ ਕੱਲ ਲੋਹੜੀ ਸੀ ਤੇ ਅੱਜ ਮਾਗੀ ਦਾ ਪਵਿੱਤਰ ਦਿਨ ਹੈ। ਤੋਂ ਬੜੇ ਹੀ ਭਾਗਾਂ ਵਾਲੇ ਉਹ ਜੀ ਨੇ ਜਿਹੜੇ ਅਜ ਵਾਲਮੀਕੀ ਤੀਰਥ ਮੱਥਾ ਟੇਕਣ ਵਾਸਤੇ ਆਏ ਨੇ। ਤੋਂ ਅੱਜ ਸੰਤ ਮਲਕੀਤ ਨਾਥ ਜੀ ਗੱਦੀ ਨਿਸ਼ੀਨ ਤੁਣਾ ਸਾਹਿਬ ਟਰਸਟ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਦੇ ਵਿੱਚ ਇੱਕ ਪਰਿਵਾਰਿਕ ਵਾਅਦਾ ਹੋਇਆ ਸੀ ਕੁਝ ਦਿਨ ਪਹਿਲਾਂ ਇੱਕ ਛੋਟਾ ਬੱਚਾ ਜਿਹੜਾ ਸੰਤਾਂ ਦੀ ਝੋਲੀ ਵਿੱਚ ਪਾਇਆ ਗਿਆ ਸੀ ਅੱਜ ਉਸ ਦਾ ਮਕਰ ਸਕ੍ਰਾਂਤੀ ਵਾਲੇ ਦਿਨ ਜਨਮ ਦਿਹਾੜਾ ਮਨਾਇਆ ਗਿਆ ਹੈ। ਤੋ ਉਸ ਖੁਸ਼ੀ ਦੇ ਵਿੱਚ ਵੀ ਸੰਗਤਾਂ ਇਕੱਠੀਆਂ ਹੋਈਆਂ ਨੇ ਤੇ ਮਾਗੀ ਦਾ ਇਸ਼ਨਾਨ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਪਾਪੂਲਰ ਹੈ ਬਹੁਤ ਮਸ਼ਹੂਰ ਹੈ ਅੱਜ ਲੋਕਾਂ ਨੇ ਸਵੇਰੇ ਤੜਕੇ ਆ ਕੇ ਇਸ਼ਨਾਨ ਕੀਤੇ ਨੇ ਤੋ ਇਹ ਇਸ਼ਨਾਨਦਾਨ ਦਾ ਦਿਨ ਹੈ ਮਕਰ ਸੰਕ੍ਰਾਂਤੀ ਅੱਜ ਦਾਣ ਵੀ ਹੋਇਆ ਹੈ ਤੇ ਇਸ਼ਨਾਨ ਵੀ ਹੋਇਆ ਹੈ ਤੋ ਮੈਂ ਦੂਰ ਦੇਸ਼ ਤੋਂ ਬਾਹਰ ਰਹਿਣ ਵਾਲੇ ਵੀ ਤੇ ਦੇਸ਼ ਵਾਸੀਆਂ ਨੂੰ ਵੀ ਆਪਣੇ ਵੱਲੋਂ ਸੰਤ ਮਲਕੀਤਨਾਥ ਜੀ ਵੱਲੋਂ ਸਾਡੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਤੇ ਸਮੂਹ ਸੰਗਤ ਸਮਾਜ ਵੱਲੋਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਵਾਦ ਦਿਨਾ। ਧੰਨਵਾਦ ਮਿਹਰਬਾਨੀ ਸ਼ੁਕਰੀਆ।